ਲਓ ਵੀ ਸੰਗਤ, ਇਹ ਕਹਾਣੀ ਭਰਨ ਲੱਗਿਆਂ ਕਈ ਵਾਰੀ ਦੁਨੀਆ ਤੇ ਆਪਾਂ ਇਹੋ ਜਿਹਾ ਕੁਛ ਦੇਖਦੇ ਹਾਂ ਵੀ ਐਂ ਲੱਗਦਾ ਵੀ ਰੱਬ ਤਾਂ ਜਾਣੋ ਦੀ ਹੈ ਹੀ ਨਹੀਂ। ਬਹੁਤ ਬੇਈਮਾਨੀਆਂ ਕਰਦੇ ਆ ਲੋਕ, ਪਰ ਕਦੇ ਸਜ਼ਾ ਹੀ ਨਹੀਂ ਮਿਲਦੀ ਉਹਨਾਂ ਨੂੰ। ਪੀੜ੍ਹੀ ਦਰ ਪੀੜ੍ਹੀ ਐਂ ਚੱਲੀ ਜਾਂਦਾ ਹੈ। ਬਹੁਤ ਘਰਾਂ ਨੂੰ ਆਪਾਂ ਜਾਣਦੇ ਹੁੰਦੇ ਆ ਇੱਦਾਂ ਦਿਆਂ ਨੂੰ। ਤੇ ਜਿਹੜੇ ਨੀਵੇਂ ਲੋਕ ਹੁੰਦੇ ਆ, ਨਿਮਰਤਾ ਵਾਲੇ, ਉਹਨਾਂ ਦੇ ਕੁਛ ਤਾਂ ਲੋਕ ਠੇਡੇ ਮਾਰਦੇ ਆ, ਕੁਛ ਵਿਚਾਰੇ ਉਹ ਆਪ ਠੋਕਰਾਂ ਖਾ ਖਾ ਐਂ ਸਾਰੀ ਜ਼ਿੰਦਗੀ ਕੱਢ ਜਾਂਦੇ ਨੇ ਤੇ ਸਾਰੀ ਉਮਰ ਕੁਛ ਨਹੀਂ ਬਣਦਾ ਉਹਨਾਂ ਦਾ, ਰੱਬ ਵੀ ਤਰਸ ਨਹੀਂ ਕਰਦਾ। ਇਹਦੇ ਨਾਲ ਮਿਲਦੀ ਜੁਲਦੀ ਕਹਾਣੀ ਭਰਨ ਲੱਗਿਆਂ, ਸਾਰੀ ਸੁਣਿਓ। ਇੱਕ ਵਾਰੀ ਭਾਈ ਇੱਕ ਪਿੰਡ 'ਚ ਇੱਕ ਜੱਟ ਜ਼ਿਮੀਂਦਾਰ ਰਹਿੰਦਾ ਸੀ। ਉਹਦਾ ਨਾਂ ਭੋਲਾ ਸੀ। ਸਿੱਧਾ ਸਾਦਾ ਗਰੀਬ ਬੰਦਾ ਸੀ ਤੇ ਆਪਦੇ ਕੰਮ ਤੱਕ ਕੰਮ ਰੱਖਦਾ ਸੀ ਤੇ ਨਾ ਝੂਠ, ਨਾ ਠੱਗੀ, ਇਹ ਚੀਜ਼ਾਂ ਨੂੰ ਤਾਂ ਜਾਣਦਾ ਹੀ ਨਹੀਂ ਸੀ। ਤੇ ਜਦੋਂ ਆਪਦੇ ਉਹਦੇ ਮਨ 'ਚ ਇਹੋ ਜਿਹੀ ਚੀਜ਼ ਹੈ ਨਹੀਂ ਸੀ, ਤਾਂ ਉਹਨੇ ਕਦੇ ਐਂ ਵੀ ਨਹੀਂ ਸੋਚਿਆ ਵੀ ਮੈਨੂੰ ਕੋਈ ਠੱਗ ਲਊ। ਕਿਉਂ, ਜਿਹੜੀ ਚੀਜ਼ ਅੰਦਰ ਹੈ ਹੀ ਨਹੀਂ, ਉਹਦੇ ਬਾਰੇ ਕੀ ਸੋਚੇ ਉਹ। ਤਾਂ ਰੋਟੀ ਮਿਲ ਜਾਂਦੀ, ਖਾ ਲੈਂਦਾ, ਨਹੀਂ ਪਾਣੀ ਪੀ ਕੇ ਵੀ ਗੁਜ਼ਾਰਾ ਕਰ ਲੈਂਦਾ। ਤੇ ਨਾ ਕਿਸੇ ਨਾਲ ਪਿੰਡ 'ਚ ਕੋਈ ਲੈਣ ਦੇਣ 'ਚ ਆਉਂਦਾ ਸੀ, ਕੋਈ ਲੜਾਈ ਝਗੜਾ ਨਹੀਂ, ਬਸ ਰੱਬ ਰੱਬ ਕਰਕੇ ਟਾਈਮ ਲੰਘਾਉਣ ਵਾਲਾ ਬੰਦਾ ਸੀ। ਪਰ ਜੇ ਕੋਈ ਬੰਦਾ ਉਹਦੇ ਦਰ ਤੇ ਆ ਜਾਂਦਾ, ਕੋਈ ਫਕੀਰ ਆ ਜਾਂਦਾ ਜਾਂ ਕੋਈ ਭਿਖਾਰੀ ਆ ਜਾਂਦਾ, ਉਹਨੂੰ ਨਹੀਂ ਸੀ ਉਹ ਭੁੱਖਾ ਜਾਣ ਦਿੰਦਾ। ਇੱਕ ਦਿਨ ਭਾਈ ਕੀ ਹੋਇਆ, ਆਥਣ ਜਿਹੇ ਦੇ ਵੇਲੇ ਇੱਕ ਸਾਧੂ ਮਹਾਤਮਾ ਆ ਗਿਆ। ਜਟਾਂ ਉਹਦੇ ਸਿਰ ਤੇ, ਹੱਥ 'ਚ ਗੜਬਾ ਫੜਿਆ ਹੋਇਆ ਤੇ ਭਗਵਾਂ ਉਹਨੇ ਚੋਲਾ ਪਾਇਆ। ਤੇ ਜਦੋਂ ਉਹ ਜ਼ਿਮੀਂਦਾਰ ਨੇ ਉਹਨੂੰ ਬਾਰੀਏ ਖੜ੍ਹਾ ਦੇਖਿਆ, ਜ਼ਿਮੀਂਦਾਰ ਨੇ ਸੋਚਿਆ ਵੀ ਘਰੇ ਤਾਂ ਜੌਆਂ ਦਾ ਆਟਾ ਹੈ, ਤੇ ਉਹ ਕਹਿੰਦਾ ਵੀ ਇਹ ਆਟੇ ਦੀ ਰੋਟੀ ਸਾਧੂ ਮਹਾਤਮਾ ਨੂੰ ਨਹੀਂ ਖਵਾਉਣੀ। ਕਿਉਂ, ਚੰਗਾ ਨਹੀਂ ਸੀ ਮੰਨਦਾ ਉਹ ਜੌਆਂ ਨੂੰ। ਕਹਿੰਦਾ ਵੀ ਕਣਕ ਦੀ ਰੋਟੀ ਖਵਾਵਾਂਗੇ ਮਹਾਂਪੁਰਖਾਂ ਨੂੰ। ਤੇ ਉਹਨੂੰ ਤਾਂ ਭਾਈ ਇਸੇ ਗੱਲ ਦੀ ਚਿੰਤਾ ਹੋਣ ਲੱਗ ਗਈ ਮਨ 'ਚ। ਫਿਰ ਜਦੋਂ ਸੋਚੀ ਗਿਆ, ਉਹ ਕਹਿੰਦਾ ਵੀ ਕਿਸੇ ਤੋਂ ਮੰਗ ਲਿਆਉਣੇ ਆ ਕਣਕ ਦਾ ਆਟਾ। ਤੇ ਉਹਨੇ ਸਾਰੇ ਪਿੰਡ 'ਚ ਗੇੜਾ ਦੇ ਤਾ। ਤੇ ਪਿੰਡ ਕਿਹੜਾ ਫਿਰ ਉਹ ਦੇਵਤਿਆਂ ਦਾ ਸੀ ਵੀ ਉਹੋ ਜਿਹਾ ਖਾਈਆ ਖਾਂਦਾ ਸੀ। ਬੰਦਿਆਂ ਦਾ ਪਿੰਡ ਸੀ ਤੇ ਦੇਵਤਿਆਂ ਦਾ ਖਾਈਆ ਕਿਤੋਂ ਵੀ ਨਾ ਮਿਲਿਆ। ਕਹਿਣ ਦਾ ਭਾਵ ਜਿਹਦੇ ਦੇਖੇ ਜੌਆਂ ਦਾ ਹੀ ਆਟਾ। ਤੇ ਜਦੋਂ ਸਾਰੇ ਥਾਵੇਂ ਗੇੜੇ ਖਾ ਲਏ, ਫਿਰ ਉਹ ਪੰਡਤ ਦੇ ਘਰੇ ਗਿਆ ਤੇ ਉੱਥੋਂ ਉਹਨੂੰ ਦੇਵਤਿਆਂ ਦਾ ਖਾਈਆ ਮਿਲ ਗਿਆ। ਸਵਾ ਸੇਰ ਕਣਕ ਉਹ ਉਧਾਰ ਲਿਆ ਕੇ ਉਹਨੇ ਆਪਦੇ ਘਰ ਵਾਲੀ ਨੂੰ ਫੜਾਤੀ, ਕਹਿੰਦਾ ਪੀਸ ਕੇ ਬਾਬਿਆਂ ਨੂੰ ਰੋਟੀ ਬਣਾ ਦੇ। ਤੇ ਉਹਦੇ ਘਰ ਵਾਲੀ ਨੇ ਵੀ ਭਾਈ ਉਵੇਂ ਹੀ ਕੀਤਾ, ਪੀਸ ਕੇ ਰੋਟੀ ਬਣਾ ਕੇ ਜਦੋਂ ਉਹ ਸਾਧੂ ਮਹਾਤਮਾ ਨੇ ਖਾ ਲਈਆਂ, ਉਹ ਤਾਂ ਉੱਥੇ ਹੀ ਲੰਮੀਆਂ ਤਾਣ ਕੇ ਸੌਂ ਗਿਆ। ਤੇ ਉਦੋਂ ਬਾਅਦ ਜਦੋਂ ਉਹਨੂੰ ਜਾਗ ਆਈ, ਸਿਰ ਤੇ ਹੱਥ ਧਰ ਕੇ ਆਸ਼ੀਰਵਾਦ ਦੇ ਕੇ ਉਹ ਤਾਂ ਭਾਈ ਤੁਰਦਾ ਬਣਿਆ। ਤੇ ਜਿਹੜਾ ਉਹ ਪੰਡਤ ਸੀ, ਉਹ ਦਾਨ ਦਕਸ਼ਨਾ ਲੈਂਦਾ ਰਹਿੰਦਾ ਸੀ ਸਾਲ 'ਚ ਦੋ ਵਾਰੀ। ਤੇ ਉਹ ਜ਼ਿਮੀਂਦਾਰ ਨੇ ਸੋਚਿਆ ਵੀ ਕੀ ਸਵਾ ਸੇਰ ਕਣਕ ਵੀ ਉਹਦਾ ਉਧਾਰ ਮੋੜੂੰਗਾ, ਵੀ ਉਦੋਂ ਵੱਧ ਤਾਂ ਆਪਾਂ ਦਾਨ ਦਕਸ਼ਨਾ 'ਚ ਹੀ ਦੇ ਦਿੰਦੇ ਹਾਂ, ਆਪੇ ਸਮਝ ਜੂਗਾ ਵੀ ਉਧਾਰ ਮੁੜ ਗਿਆ, ਵੀ ਨਾ ਆਪਾਂ ਬਾਹਲਾ ਕਹੀਏ ਵੀ ਉਹਨੇ ਤਾਂ ਕਹਿਣਾ ਹੀ ਕੀ ਹੈ, ਵੀ ਵਧੀਆ ਜਿਹਾ ਵੀ ਨਹੀਂ ਲੱਗਦਾ ਐਵੇਂ ਛੋਟੀਆਂ ਛੋਟੀਆਂ ਗੱਲਾਂ ਤੇ। ਜਦੋਂ ਭਾਈ ਚੇਤ ਦੇ ਮਹੀਨੇ ਉਹ ਪੰਡਤ ਦਾਨ ਦਕਸ਼ਨਾ ਲੈਣ ਆਇਆ, ਉਹਨੇ 1.5 ਕਿਲੋ ਕਣਕ ਦੇਤੀ ਤੇ ਮਨ 'ਚ ਸੋਚਣ ਲੱਗਿਆ ਵੀ ਚੱਲ ਬਾਬੇ ਦਾ ਉਧਾਰ ਲਹਿ ਗਿਆ ਵੀ ਜਿਹੜੀ ਮੰਗ ਕੇ ਲਿਆਏ ਸੀ ਆਪਾਂ। ਤੇ ਇਹਦੇ ਬਾਰੇ ਪੰਡਤ ਨੇ ਵੀ ਕੋਈ ਗੱਲ ਨਾ ਕੀਤੀ ਤੇ ਉਹਨੇ ਵੀ ਕੁਛ ਨਾ ਕਿਹਾ, ਵੀ ਜਦੋਂ ਬੰਦਾ ਮੰਗ ਕੇ ਵੀ ਦਾਨ ਦਕਸ਼ਨਾ ਲੈ ਕੇ ਗਿਆ ਹੈ, ਵੀ ਆਪੇ ਹੀ ਸਮਝ ਜੂ, ਵੀ ਕਹਿੰਦੇ ਵਧੀਆ ਵੀ ਨਹੀਂ ਲੱਗਦੇ ਘਰੇ ਆਏ ਬੰਦੇ ਨੂੰ। ਤੇ ਬਾਕੀ ਉਹ ਸੁਭਾਅ ਦਾ ਵੀ ਵਿਚਾਰਾ ਸਿੱਧਾ ਸਾਦਾ ਹੀ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਸਵਾ ਸੇਰ ਕਣਕ ਦਾ ਉਧਾਰ ਲਾਹੁੰਦੇ ਨੂੰ ਉਹਨੂੰ ਦੂਜਾ ਜਨਮ ਲੈਣਾ ਪੈ ਜਾਊਗਾ। ਤੇ ਕਰਦੇ ਕਰਦੇ ਭਾਈ 7 ਸਾਲ ਲੰਘ ਗਏ। ਜਿਹੜਾ ਪੰਡਤ ਸੀ, ਉਹ ਪੰਡਤ ਤੋਂ ਮਹਾਜਨ ਹੋ ਗਿਆ ਤੇ ਜਿਹੜਾ ਜ਼ਿਮੀਂਦਾਰ ਸੀ, ਉਹ ਜ਼ਿਮੀਂਦਾਰ ਤੋਂ ਮਜ਼ਦੂਰ ਹੋ ਗਿਆ। ਕਿਉਂਕਿ ਉਹ ਪਹਿਲਾਂ ਦੋ ਭਾਈ ਸੀ, ਇਕੱਠੇ ਸੀ, ਤੇ ਫਿਰ ਉਹ ਅੱਡੋ ਅੱਡੀ ਹੋ ਗਏ। ਤੇ ਜਦੋਂ ਦੋ ਚੁੱਲ੍ਹੇ ਬਣ ਗਏ, ਉਦੋਂ ਉਹ ਜ਼ਿਮੀਂਦਾਰ ਸੀ, ਉਹ ਬਹੁਤ ਰੋਇਆ। ਕਿਉਂ? ਆਪਦਾ ਭਾਈ ਉਹਨੇ ਸੋਚਿਆ ਵੀ ਹੁਣ ਸ਼ਰੀਕ ਬਣ ਗਿਆ, ਵੀ ਜੇ ਮੈਂ ਹੱਸਿਆ ਕਰੂੰਗਾ, ਇਹ ਰੋਇਆ ਕਰੂ, ਵੀ ਜੇ ਇੱਧਰ ਕੋਈ ਮਰੂਗਾ, ਉਹ ਗੁਲਗੁਲੇ ਬਣਾਊਗਾ, ਉਲਟਾ ਹੋ ਜਾਊਗਾ, ਸ਼ਰੀਕੇ ਵਾਲਾ ਕੰਮ ਹੋ ਜਾਊਗਾ। ਤੇ ਇਸੇ ਦੁੱਖ ਦੇ ਵਿੱਚ ਉਹਨੇ ਇੱਕ ਹਫ਼ਤਾ ਅਨਾਜ ਦਾ ਦਾਣਾ ਵੀ ਨਹੀਂ ਖਾਧਾ। ਦੁੱਖ ਉਹਨੂੰ ਜ਼ਿਆਦੇ ਲੱਗਿਆ ਤੇ ਇਸੇ ਚੀਜ਼ ਦੇ ਵਿੱਚ ਵਿੱਚ ਉਹ ਬਿਮਾਰ ਹੋ ਗਿਆ ਤੇ ਮੰਜੇ ਤੇ ਹੀ ਪੈ ਗਿਆ ਜਮਾਂ। ਕਿਉਂ, ਜਦੋਂ ਅੱਡ ਹੋਏ ਹੋਏ ਸੀ, ਉਹ ਖੇਤ ਜਾਂਦਾ, ਖੇਤ ਜਾ ਕੇ ਜੇਠ ਦੇ ਮਹੀਨੇ 'ਚ ਦਿਨੇ ਤਾਂ ਕੰਮ ਕਰੀ ਜਾਂਦਾ ਸਾਰਾ ਦਿਨ ਤੇ ਆ ਕੇ ਮੂੰਹ ਲਪੇਟ ਕੇ ਪੈ ਜਾਂਦਾ। ਰੋਟੀ ਤਾਂ ਖਾਂਦਾ ਹੀ ਨਹੀਂ ਸੀ। ਜਦੋਂ ਕੁਛ ਖਾਊ ਪੀਊਗਾ ਨਹੀਂ ਬੰਦਾ, ਆਪੇ ਬਿਮਾਰ ਹੋਣਾ ਸੀ। ਤੇ ਉਹਨੂੰ ਤਾਂ ਐਈਂ ਬਿਮਾਰ ਹੋਏ ਨੂੰ ਕਈ ਮਹੀਨੇ ਲੰਘ ਗਏ। ਤੇ 5 ਵਿੱਘੇ ਉਹਨਾਂ ਲਵੇ ਜ਼ਮੀਨ ਸੀ, ਉਹ ਵੀ ਅੱਧੋ ਅੱਧ ਹੋ ਗਈ ਸੀ ਤੇ ਇੱਕ ਬਲਦ ਰਹਿ ਗਿਆ ਸੀ ਉਹਦੇ ਕੋਲੇ। ਖੇਤੀ ਕਰਨ ਨੂੰ ਵੀ ਵਿਚਾਰੇ ਲਵੇ ਕੁਛ ਖਾਸ ਬਚਿਆ ਨਹੀਂ ਸੀ। ਤਾਂ ਕਰਕੇ ਉਹ ਤਾਂ ਫਿਰ ਮਜ਼ਦੂਰ ਹੀ ਹੋ ਗਿਆ ਸੀ, ਮਜ਼ਦੂਰੀ ਕਰਨ ਲੱਗ ਗਿਆ, ਦਿਹਾੜੀਆਂ ਤੇ ਜਾਣ ਲੱਗ ਗਿਆ ਭਈ। ਤੇ ਜਦੋਂ 7 ਸਾਲ ਐਈਂ ਲੰਘ ਗਏ, ਇੱਕ ਦਿਨ ਉਹ ਜ਼ਿਮੀਂਦਾਰ ਦਿਹਾੜੀ ਕਰਕੇ ਮੁੜਿਆ ਆਉਂਦਾ ਸੀ ਤੇ ਰਾਹ 'ਚ ਉਹਨੂੰ ਉਹ ਪੰਡਤ ਮਿਲਿਆ ਤੇ ਉਹਨੂੰ ਕਹਿੰਦਾ, ਕੱਲ੍ਹ ਨੂੰ ਆ ਕੇ, ਕਹਿੰਦਾ, ਆਪਦੇ ਉਧਾਰ ਦੀ, ਕਹਿੰਦਾ, ਹਿਸਾਬ ਜਿਹਾ ਕਰ ਲਈਂ, ਤੇਰੇ ਕੰਨੀ 4.75 ਮਣ ਕਣਕ ਰਹਿੰਦੀ ਐ। ਕਹਿੰਦਾ, ਤੂੰ ਤਾਂ ਮੋੜਨ ਦਾ ਨਾਂ ਹੀ ਨਹੀਂ ਲੈਂਦਾ, ਕਿ ਕਹਿੰਦਾ ਖਾ ਕੇ ਹਾਜ਼ਮ ਕਰਨ ਦਾ ਇਰਾਦਾ ਬਣਾ ਲਿਆ। ਤੇ ਉਹ ਭਾਈ ਹੈਰਾਨ ਜਿਹਾ ਹੋ ਕੇ ਕਹਿੰਦਾ ਵੀ ਮੈਂ ਕਿਹੜੀ ਕਣਕ ਲਈ ਐ ਤੈਥੋਂ, ਨਾਲੇ ਇੰਨੀ ਕਣਕ ਵੀ ਜਿਹੜੀ 4.75 ਮਣ ਕਦੋਂ ਲੈ ਗਿਆ ਮੈਂ ਤੈਥੋਂ? ਉਹ ਵਿਚਾਰਾ ਹੈਰਾਨ ਜਿਹਾ ਹੋ ਕੇ ਉਹਨੂੰ ਪੁੱਛੀ ਜਾਵੇ। ਕਹਿੰਦਾ ਵੀ ਮੈਂ ਤਾਂ ਕਿਸੇ ਦਾ ਨਾ ਦਾਣਾ ਦੇਣਾ ਅਨਾਜ ਦਾ ਤੇ ਨਾ ਕੋਈ ਰੁਪਈਆ ਦੇਣਾ ਐ। ਕਹਿੰਦਾ ਤੇਰੇ ਯਾਦ ਨਹੀਂ ਹੋਣਾ। ਤੇ ਉਹ ਪੰਡਤ ਕਹਿੰਦਾ, ਜੇ ਤੇਰੀ ਇਹੀ ਜਿਹੀ ਨੀਤ ਐ, ਤਾਂ ਹੀ ਤਾਂ ਕਹਿੰਦਾ ਰੋਟੀ ਕੰਨੀਓਂ ਵੀ ਤਰਸਦਾ ਤੂੰ। ਤੇ ਐਂ ਜੇ ਕਹਿ ਕੇ ਭਾਈ ਪੰਡਤ ਨੇ ਤਾਂ ਜਿਹੜੀ ਉਹ ਸਵਾ ਸੇਰ ਕਣਕ ਲੈ ਕੇ ਆਇਆ ਸੀ ਉਹਦੇ ਤੋਂ, ਉਹਦੀ ਗੱਲ ਤੋਰ ਲਈ। ਕਹਿੰਦਾ 7 ਸਾਲ ਹੋ ਗਏ, ਆਪ ਹੀ ਹਿਸਾਬ ਲਾ ਲੈ। ਤੇ ਜਦੋਂ ਇਹ ਗੱਲ ਭਾਈ ਉਹ ਕਿਸਾਨ ਨੇ ਸੁਣੀ, ਉਹਦੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦਾ, ਹਾਏ ਓ ਮੇਰਿਆ ਰੱਬਾ! ਕਹਿੰਦਾ, ਹਾਲੇ ਵੀ ਯਾਦ ਆ ਉਹ ਤੈਨੂੰ? ਕਹਿੰਦਾ, ਕਈ ਵਾਰੀ ਤਾਂ ਮੋੜਤੀ ਤੇਰੀ। ਕਹਿੰਦਾ, ਇੱਕ ਵਾਰੀ ਕਹਿੰਦਾ ਤਾਂ ਸਹੀ ਇੰਨੇ ਸਾਲਾਂ 'ਚ, ਉਦੋਂ ਦੀ ਕਹਿੰਦਾ ਮੈਂ ਤਾਂ ਮੋੜ ਹੀ ਦਿੰਦਾ, ਵੀ ਊਂ ਤਾਂ ਤੈਨੂੰ ਕਿੰਨੇ ਵਾਰੀ ਦਾਨ ਦਕਸ਼ਨਾ ਵੀ ਦਿੱਤੀ ਐ, ਵੀ ਗਲਤ ਗੱਲ ਆ ਤੇਰੀ, ਵੀ ਬੋਲਿਆ ਨਹੀਂ, ਵੀ ਆਹੀ ਦਿਨ ਨੂੰ ਉਡੀਕਦਾ ਸੀ, ਆਹੀ ਨੀਤ ਸੀ ਤੇਰੀ, ਵੀ ਬਾਅਦ ਚੋਂ ਵੀ ਮਣਾਂ ਦੇ ਮਣ ਬਣਾ ਲੂੰ ਸਵਾ ਸੇਰ ਤੋਂ। ਤੇ ਭਾਈ ਫੇਰ ਉਹ ਠੰਮੇ ਜਿਹੇ ਨਾਲ ਕਹਿਣ ਲੱਗਿਆ, ਕਹਿੰਦਾ ਵੀ ਦੇਖ, ਵੀ ਊਂ ਤਾਂ ਤੇਰਾ ਧੱਕਾ ਇਹ, ਵੀ ਕਿੰਨੇ ਵਾਰੀ ਤੈਨੂੰ ਸੇਰ ਸੇਰ, ਸਵਾ ਸਵਾ ਸੇਰ ਕਣਕ ਦਿੱਤੀ ਐ, ਵੀ ਉਹ ਹਿਸਾਬ ਨਾਲ ਤਾਂ ਵੀ ਮੈਂ ਤੇਰਾ ਕੁਛ ਨਹੀਂ ਦੇਣਾ। ਤੇ ਪੰਡਤ ਉਹਨੂੰ ਕਹਿੰਦਾ ਵੀ ਇਹ ਚੀਜ਼ ਦਾ ਹਿਸਾਬ ਕਿੱਥੇ ਹੋਇਆ? ਕਹਿੰਦਾ ਲਿਖਿਆ ਦਿਖਾ। ਕਹਿੰਦਾ ਚਾਹੇ ਤੂੰ ਹੁਣ ਤੱਕ ਮਣ ਵੀ ਦੇਤੀ ਹੋਵੇ, ਪਰ ਕਹਿੰਦਾ ਬਹੀ 'ਚ ਤਾਂ ਉਵੇਂ ਲਿਖਿਆ ਪਿਆ। ਕਹਿੰਦਾ ਤੂੰ ਕਦੇ ਕਿਹਾ ਮੈਨੂੰ ਬਹੀ 'ਚੋਂ ਕੱਟ ਦੇ ਵੀ ਆਪਾਂ ਹਿਸਾਬ ਕਰ ਲਈਏ, ਵੀ ਉਹ ਤਾਂ ਤੇਰੀ ਸਰਧਾ ਸੀ, ਦਾਨ ਦਕਸ਼ਨਾ ਸੀ, ਤੇ ਉਧਾਰ ਵਾਲੀ ਕਹਿੰਦਾ ਆਪਦੇ ਥਾਵੇਂ ਐ। ਕਹਿੰਦਾ ਕਿਸੇ ਤੋਂ ਮਰਜ਼ੀ ਹਿਸਾਬ ਕਰਾ ਲੈ। ਕਹਿੰਦਾ ਜੇ ਦੇ ਦੇਂਗਾ ਤਾਂ ਬਹੀ 'ਚੋਂ ਨਾਂ ਕੱਟ ਦੂੰ, ਨਹੀਂ ਹੋਰ ਵਧੀ ਜਾਊਗੀ ਇਹ। ਤੇ ਭਾਈ ਉਹ ਜ਼ਿਮੀਂਦਾਰ ਉਹਨੂੰ ਹੱਥ ਜੋੜੇ, ਕਹਿੰਦਾ ਵੀ ਮੈਂ ਤਾਂ ਰੋਟੀ ਕੰਨਿਓਂ ਵੀ ਤਰਸਦਾ, ਵੀ ਮੈਂ ਤੈਨੂੰ ਇੰਨੀ ਕਣਕ ਕਿੱਥੋਂ ਲਿਆ ਦੂੰਗਾ, ਕੀਹਤੋਂ ਮੰਗ ਕੇ ਲਿਆਊਂਗਾ? ਤੇ ਪੰਡਤ ਉਹਨੂੰ ਫੇਰ ਗੁੱਸੇ ਜਿਹੇ 'ਚ ਕਹਿੰਦਾ, ਕਿਤੋਂ ਮਰਜ਼ੀ ਲੈ ਕੇ ਆ। ਕਹਿੰਦਾ ਮੈਂ ਤਾਂ ਤੈਨੂੰ ਇੱਕ ਦਾਣਾ ਨਹੀਂ ਛੱਡਦਾ, ਮੈਨੂੰ ਤਾਂ 5.25 ਮਣ ਕਣਕ ਦੇ। ਕਹਿੰਦਾ ਇੱਥੇ ਨਹੀਂ ਦੇਂਗਾ, ਰੱਬ ਦੇ ਘਰ ਜਾ ਕੇ ਦੇਣੀ ਪਊਗੀ। ਇਹ ਗੱਲ ਸੁਣ ਕੇ ਭਾਈ ਉਹ ਕਿਸਾਨ ਜਮੀਂ ਕੰਬ ਗਿਆ। ਜੇ ਤਾਂ ਕੋਈ ਪੜ੍ਹਿਆ ਲਿਖਿਆ ਬੰਦਾ ਹੁੰਦਾ, ਕਹਿ ਦਿੰਦਾ ਵੀ ਰੱਬ ਦੇ ਘਰ ਹੀ ਦੇਖ ਲਾਂਗੇ, ਵੀ ਉੱਥੇ ਕਿਹੜਾ ਜ਼ਿਆਦੇ ਵੱਡਾ ਤੋਲ ਹੋਊਗਾ, ਵੀ ਮੋੜਨੀ ਮੋੜਨੀ ਉੱਥੇ ਮੋੜ ਦਾਂਗੇ, ਵੀ ਨਾਲੇ ਕਿਹੜਾ ਪਤਾ ਹੈ ਵੀ ਕੀ ਆ ਉੱਥੇ, ਵੀ ਗੱਲ ਹੀ ਨਿਬੇੜ ਦਿੰਦਾ ਬੰਦਾ। ਪਰ ਜਿਹੜਾ ਉਹ ਕਿਸਾਨ ਸੀ, ਉਹ ਵਿਚਾਰਾ ਡਰ ਗਿਆ। ਕਹਿੰਦਾ ਵੀ ਊਂ ਨਾ ਨਰਕਾਂ ਦੇ ਰਾਹ ਪੈ ਜਾਈਏ। ਕਹਿੰਦਾ ਵੀ ਬਾਹਮਣ ਦਾ ਖਾ ਕੇ ਤਾਂ ਫਿਰ ਸਿੱਧਾ ਹੀ ਨਰਕਾਂ 'ਚ ਜਾਵਾਂਗੇ। ਕਿਉਂ ਲੋਕ ਡਰਦੇ ਬਾਹਲਾ ਸੀ ਅੱਗੇ ਇਹਨਾਂ ਤੋਂ। ਤੇ ਡਰਦਾ ਡਰਦਾ ਜਿਹਾ ਕਹਿੰਦਾ ਵੀ ਰੱਬ ਦੇ ਘਰ ਤੱਕ ਕਾਹਨੂੰ ਗੱਲ ਲਿਜਾਣੀ ਐ, ਵੀ ਜਿਹੜਾ ਵੀ ਤੇਰਾ ਬਣਦਾ ਐ ਦਾਣਾ ਦਾਣਾ, ਕਹਿੰਦਾ ਇੱਥੇ ਹੀ ਮੋੜ ਦੂੰ, ਉੱਥੇ ਤੱਕ ਗੱਲ ਨਹੀਂ ਲਿਜਾਣੀ। ਕਹਿੰਦਾ ਇੱਥੇ ਤਾਂ ਸਾਰੀ ਉਮਰ ਨਰਕ ਕੱਟ ਲਿਆ, ਕਹਿੰਦਾ ਹੁਣ ਦਹਾਂ ਵਾਲਾ ਤਾਂ ਨਹੀਂ ਖਰਾਬ ਕਰਨਾ। ਪਰ ਕਹਿੰਦਾ ਹੈ ਤੇਰੀ ਗਲਤ ਗੱਲ ਐ, ਗਰੀਬ ਬੰਦੇ ਨੂੰ ਸਤਾਉਣਾ ਵੀ ਪਾਪ ਹੀ ਐ, ਰਾਈ ਦਾ ਪਹਾੜ ਬਣਾਤਾ ਤੈਂ। ਕਹਿੰਦਾ ਜੇ ਉਦੋਂ ਦਾ ਗੱਲ ਕਰ ਲੈਂਦਾ, ਇੱਥੇ ਤੱਕ ਗੱਲ ਨਹੀਂ ਸੀ ਆਉਂਦੀ। ਕਹਿੰਦਾ ਮੈਂ ਤਾਂ ਤੈਨੂੰ ਮੋੜ ਦੂੰ, ਪਰ ਤੈਨੂੰ ਰੱਬ ਦੇ ਘਰੇ ਜਵਾਬ ਦੇਣਾ ਪਊਗਾ। ਤੇ ਉਹ ਪੰਡਤ, ਕਿਉਂ ਜਿਹੜਾ ਬੰਦਾ ਜਿਹੜੇ ਕੰਮ 'ਚ ਪਿਆ ਹੁੰਦਾ, ਉਹ ਕਿਹੜਾ ਡਰਦਾ ਸੀ। ਤੇ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਰੱਬ ਦੇ ਉੱਥੇ ਤਾਂ ਕਹਿੰਦਾ ਸਾਡੇ ਵੱਡ ਵਡੇਰੇ ਨੇ, ਕਹਿੰਦਾ ਕੋਈ ਫਰਕ ਨਹੀਂ ਪੈਂਦਾ। ਕਹਿੰਦਾ ਬਸ ਸਿੱਧਾ ਹੋ ਕੇ ਇਹ ਦੱਸ ਵੀ ਕਣਕ ਕਦੋਂ ਮੋੜੇਂਗਾ ਤੂੰ? ਤੇ ਉਹ ਕਹਿੰਦਾ ਜੇ ਘਰੇ ਪਈ ਹੁੰਦੀ, ਕਹਿੰਦਾ ਮੈਂ ਕਿੱਥੋਂ ਕਹਾਉਂਦਾ ਤੈਥੋਂ, ਕਹਿੰਦਾ ਕਿਸ ਤੋਂ ਮੰਗ ਮੁੰਗ ਕੇ ਲਿਆਊਂਗਾ। ਤੇ ਉਹ ਭਾਈ ਫੇਰ ਪੰਡਤ ਕਹਿੰਦਾ, 7 ਸਾਲ ਹੋ ਗਏ, ਕਹਿੰਦਾ ਹੁਣ ਨਹੀਂ ਮੈਥੋਂ ਸਬਰ ਹੁੰਦਾ, ਕਹਿੰਦਾ ਹੁਣ ਤਾਂ ਮੈਥੋਂ ਇੱਕ ਦਿਨ ਵੀ ਨਹੀਂ ਉਡੀਕਿਆ ਜਾਂਦਾ, ਛੇਤੀ ਤੋਂ ਛੇਤੀ ਲੈ ਕੇ ਆ। ਕਹਿੰਦਾ ਜੇ ਨਹੀਂ ਦੇ ਸਕਦਾ, ਕਾਗਜ਼ ਪੱਤਰ ਲਿਖ ਲੈ।
ਕਿਉਂ ਕਹਿੰਦਾ ਮੈਂ ਵੀ ਕੱਲ੍ਹ ਨੂੰ ਮੁੱਕਰੇ ਤੂੰ, ਉਹ ਚੀਜ਼ ਦਾ ਵੀ ਫਿਰ ਕਹਿੰਦਾ ਗਲਤ ਹੋ ਜਾਊਗਾ ਕੰਮ। ਪਰ ਉਹ ਜ਼ਿਮੀਂਦਾਰ ਵਿਚਾਰਾ ਮੁੱਕਰਨ ਵਾਲਾ ਬੰਦਾ ਪਹਿਲਾਂ ਹੀ ਕਹਿ ਦਿੰਦਾ, ਤੇ ਉਹ ਤਾਂ ਐਈਂ ਡਰੀ ਜਾਵੇ ਵੀ ਪੰਡਤ ਦਾ ਖਾ ਕੇ ਵੀ ਨਰਕਾਂ 'ਚ ਜਾਊਂਗਾ। ਤੇ ਉਹ ਕਹਿੰਦਾ ਵੀ ਲਿਖ ਲਿਖਿਆ ਕਰ ਲੈ, ਵੀ ਮੋੜਨਾ ਹੀ ਮੋੜਨਾ ਤੇਰਾ, ਲਿਖ ਲਿਖਿਆ ਵੀ ਕਰ ਹੀ ਲੈ, ਕੋਈ ਗੱਲ ਨਹੀਂ। ਤੇ ਉਹ ਜ਼ਿਮੀਂਦਾਰ ਕਹਿੰਦਾ ਵੀ ਕਿਹੜੇ ਭਾਅ ਲਾਏਂਗਾ? ਉਹ ਕਹਿੰਦਾ ਵੀ ਬਾਜ਼ਾਰ ਦੇ ਭਾਅ ਦੇ ਹਿਸਾਬ ਨਾਲ 5.25 ਮਣ ਹੈ, ਵੀ ਤੈਨੂੰ 5 ਮਣ ਲਾ ਦੂੰ। ਤੇ ਉਹ ਜ਼ਿਮੀਂਦਾਰ ਕਹਿੰਦਾ ਵੀ ਜਦੋਂ ਮੋੜਨੇ ਹੀ ਆ ਪੂਰੇ ਹੀ ਮੋੜੂੰ। ਕਹਿੰਦਾ 5.25 ਮਣ ਹੀ ਲਾ ਲੈ ਤੂੰ। ਜਦੋਂ ਭਾਈ ਹਿਸਾਬ ਲਾਇਆ, 60 ਰੁਪਈਆਂ ਦੀ ਕਣਕ ਹੋ ਗਈ ਉਹ, ਜਿਹੜਾ ਰੇਟ ਚੱਲਦਾ ਸੀ। ਤੇ 2 ਰੁਪਈਆ ਸੈਂਕੜਾ ਭਾਈ ਵਿਆਜ ਕਰ ਲਿਆ। ਜੇ ਸਾਲ ਤੋਂ ਉੱਤੇ ਨਹੀਂ ਮੋੜਿਆ ਜਾਊਗਾ, ਫਿਰ 3 ਰੁਪਈਏ ਸੈਂਕੜਾ ਲੱਗੂਗਾ। ਤੇ ਬਾਕੀ ਭਾਈ ਅਸ਼ਟਾਮ ਦੇ ਪੈਸੇ ਹੋ ਗਏ, ਤੇ ਉਹ 60 ਰੁਪਈਆਂ ਤੋਂ ਵੀ ਉੱਤੇ ਲੰਘ ਗਏ। ਤੇ ਉਦੋਂ ਬਾਅਦ ਉਹਦੀ ਪੰਡਤ ਦੀ ਪਿੰਡ 'ਚ ਬਹੁਤ ਨਿੰਦਿਆ ਹੋਈ, ਪਰ ਅੰਦਰੋਂ ਅੰਦਰੀ ਹੀ ਹੋਈ, ਕੋਈ ਨਹੀਂ ਖੁੱਲ੍ਹ ਕੇ ਬੋਲਿਆ ਇਹ ਗੱਲ ਤੇ। ਕਿਉਂ ਲੋਕਾਂ ਨੂੰ ਕੰਮ ਬਾਹਲਾ ਪੈਂਦਾ ਸੀ ਇਹਨਾਂ ਤਾਈਂ, ਅਗਲਾ ਕਹਿੰਦਾ ਮਹਾਜਨ ਤਾਈਂ ਕੰਮ ਪਊਗਾ, ਵੀ ਆਪਾਂ ਬੋਲ ਕੇ ਕੀ ਲੈਣਾ ਹੈ। ਪਰ ਊਂ ਲੋਕਾਂ ਨੂੰ ਪਤਾ ਜ਼ਰੂਰ ਸੀ ਵੀ ਪੰਡਤ ਧੱਕਾ ਕਰ ਗਿਆ। ਤੇ ਉੱਧਰ ਭਾਈ ਉਹ ਜ਼ਿਮੀਂਦਾਰ ਇੱਕ ਸਾਲ ਪੂਰੀ ਮਿਹਨਤ ਕੀਤੀ ਉਹਨੇ, ਤੇ ਉਹਨੇ ਮਨ 'ਚ ਇਹ ਸੋਚਿਆ ਸੀ ਵੀ ਸਾਲ ਤੋਂ ਪਹਿਲਾਂ ਪਹਿਲਾਂ ਸਾਰੇ ਪੈਸੇ ਵਾਪਸ ਕਰ ਦੂੰ। ਤੇ ਬਹੁਤ ਉਹ ਮਿਹਨਤ ਕਰਿਆ ਕਰੇ। ਤੇ ਮੁੰਡੇ ਨੂੰ ਤਾਂ ਭਾਈ ਉਹ ਦੋ ਡੰਗ ਰੋਟੀ ਦਿਆ ਕਰਨ, ਤੇ ਆਪ ਇੱਕ ਡੰਗ ਖਾ ਕੇ ਢਿੱਡ ਬੰਨ੍ਹ ਕੇ ਗੁਜ਼ਾਰਾ ਲੱਗ ਗਿਆ ਕਰਨ। ਤੇ ਇੱਕ ਉਹਨੂੰ ਥੋੜ੍ਹਾ ਜਿਹਾ ਸੀਗਾ ਬੀੜੀ ਜਰਦੇ ਦਾ, ਉਹਨੇ ਉਹ ਚੀਜ਼ ਤੋਂ ਵੀ ਪਹਿਲਾਂ ਤਾਂ ਛੱਡਿਆ ਨਹੀਂ ਗਿਆ ਉਹ ਤੋਂ, ਤੇ ਹੁਣ ਕਿਰਸ ਦੇ ਮਾਰੇ ਨੇ ਉਹ ਵੀ ਭਾਈ ਹੁੱਕਾ ਭੰਨਤਾ ਉਹਨੇ, ਵੀ ਉਹਦਾ ਵੀ ਤਿਆਗ ਕਰਤਾ। ਸਾਰੇ ਪਾਸਿਓਂ ਕਿਰਸ ਲੱਗ ਗਿਆ ਕਰਨ ਤੇ ਗਹਿ ਗੱਡ ਵੀ ਮਿਹਨਤ ਕਰਿਆ ਕਰੇ। ਤੇ ਸਾਲ ਦੇ ਖਤਮ ਹੁੰਦੇ ਹੁੰਦੇ ਉਹਦੇ ਕੋਲੇ 60 ਰੁਪਈਏ ਹੋ ਗਏ। ਤੇ ਉਹਨੇ ਸੋਚਿਆ ਵੀ ਕੇਰਾਂ 60 ਰੁਪਈਏ ਦੇ ਕੇ ਕਹੂੰਗਾ ਵੀ ਬਾਕੀ ਰੁਪਈਏ ਛੇਤੀ ਮੋੜ ਦੂੰ, ਵੀ ਐਂ ਤਾਂ ਖੈਰ ਉਹਨੇ ਵੀ ਨਹੀਂ ਧੱਕਾ ਕਰਨਾ ਆਪਣੇ ਨਾਲ, ਵੀ ਸਮਝ ਜੂਗਾ ਗੱਲ, ਵੀ ਸਾਰੀ 15 ਰੁਪਈਆਂ ਦੀ ਤਾਂ ਗੱਲ ਐ, ਵੀ ਇੰਨੀ ਕੁ ਗੱਲ ਤਾਂ ਮੰਨ ਹੀ ਲਊਗਾ ਪੰਡਤ। ਤੇ ਲਿਜਾ ਕੇ ਭਾਈ ਉਹਨੇ ਤਾਂ ਰੁਪਈਏ ਉਹਦੇ ਪੈਰਾਂ 'ਚ ਰੱਖ ਤੇ। ਤੇ ਉਹ ਪੰਡਤ ਹੈਰਾਨ ਹੋ ਗਿਆ, ਕਹਿੰਦਾ ਕਿਸੇ ਤੋਂ ਉਧਾਰ ਮੰਗ ਕੇ ਲਿਆਇਆ ਐਂ? ਉਹ ਕਹਿੰਦਾ ਨਹੀਂ, ਵੀ ਮੈਂ ਤਾਂ ਰੋਟੀ ਪਾਣੀ ਵੀ ਛੱਡਤਾ ਤੇ ਮਿਹਨਤ ਵੀ ਬਾਹਲੀ ਕੀਤੀ, ਵੀ ਫੇਰ ਕਿਤੇ ਕਮਾਏ ਗਏ ਨੇ। ਤੇ ਗਿਣ ਕੇ ਜੀ ਕਹਿੰਦਾ ਭਾਈ ਪੰਡਤ ਕਹਿੰਦਾ, "ਇਹ ਤਾਂ 60 ਰੁਪਈਏ ਨੇ।" ਉਹ ਕਹਿੰਦਾ ਵੀ ਹਾਂ, ਵੀ 60 ਰੁਪਈਏ ਨੇ, ਵੀ 15 ਰਹਿ ਗਏ ਆਪਣੇ ਬਾਕੀ, ਵੀ ਉਹ ਵੀ ਮਹੀਨੇ 2 ਮਹੀਨੇ ਚ ਵਾਪਸ ਕਰ ਦੂੰ। ਕਹਿੰਦਾ, "ਪਰ ਹੁਣ ਵੀ ਲਿਖ ਲਿਖਿਆ ਤੇ ਕਾਟਾ ਮਾਰ ਦੇ।" ਉਹ ਪੰਡਤ ਕਹਿੰਦਾ, "ਇਹ ਨਹੀਂ ਕਾਟਾ ਵੱਜਦਾ।" ਕਹਿੰਦਾ, "ਜਿੰਨਾ ਟਾਈਮ ਰੁਪਈਆ ਰੁਪਈਆ ਨਹੀਂ ਵਾਪਸ ਹੁੰਦਾ, ਮੈਂ ਨਹੀਂ ਕਾਟਾ ਮਾਰਦਾ ਹਿਸਾਬ ਤੇ।" ਉਹ ਕਹਿੰਦਾ ਵੀ ਇੰਨੀ ਕੁ ਤਾਂ ਜਰਾਂਦ ਕਰ ਲਾ, ਵੀ 15 ਰੁਪਈਆਂ ਦੀ ਤਾਂ ਗੱਲ ਆ ਸਾਰੀ, ਵੀ ਇੱਥੇ ਪਿੰਡ 'ਚ ਹੀ ਰਹਿਣਾ ਮੈਂ, ਕਿਤੇ ਜਾਂਦਾ ਵੀ ਨਹੀਂ ਹੈਗਾ, ਵੀ ਬਾਕੀ ਤੈਨੂੰ ਪਤਾ ਮਿਹਨਤੀ ਬੰਦਾ ਮੈਂ, ਵੀ ਛੇਤੀ ਮੋੜ ਦੂੰਗਾ, ਵੀ ਇੰਨੀ ਕੁ ਤਾਂ ਦਇਆ ਕਰ ਮੇਰੇ ਤੇ। ਬਥੇਰੇ ਉਹਦੇ ਪੈਰੀਂ ਹੱਥ ਲਾਏ ਭਈ। ਤੇ ਉਹ ਕਹਿੰਦਾ, ਪੰਡਤ ਕਹਿੰਦਾ, "ਮੇਰੇ ਕੋਲੇ ਬਾਹਲੀਆਂ ਗੱਲਾਂ ਨਹੀਂ ਹੈਗੀਆਂ, ਵੀ ਜੇ ਪੈਸੇ ਮੋੜ ਦੇਗਾ ਹਿਸਾਬ ਬਰਾਬਰ, ਨਹੀਂ ਹੁਣ ਤੋਂ 3 ਰੁਪਈਏ ਸੈਂਕੜਾ ਵਿਆਜ ਦਾ ਲੱਗਣ ਲੱਗ ਜੂ ਤੈਨੂੰ।" ਕਹਿੰਦਾ, "ਚਾਹੇ ਤਾਂ ਆਹ ਰੁਪਈਏ ਵੀ ਆਪਦੇ ਘਰੇ ਰੱਖ ਲੈ, ਚਾਹੇ ਫੜਾ ਜਾ ਮੈਨੂੰ।" ਕਹਿੰਦਾ, "ਮੈਂ ਤਾਂ ਵਿਆਜ ਹੀ ਲੈਣਾ ਹੈ।" ਤੇ ਉਹ ਜ਼ਿਮੀਂਦਾਰ ਕਹਿੰਦਾ ਵੀ ਇਹ ਤਾਂ ਮੈਂ ਕੀ ਕਰਨੇ ਆ ਘਰੇ ਲਿਜਾ ਕੇ, ਵੀ ਕੇਰਾਂ ਇਹਦਾ ਵਿਆਜ ਤਾਂ ਤੂੰ ਰੋਕ। ਕਹਿੰਦਾ, "ਚੱਲ ਤੂੰ ਆਹ ਰੱਖ, ਮੈਂ 15 ਹੋਰ ਰੁਪਈਆਂ ਦਾ ਕਿਸੇ ਪਾਸਿਓਂ ਪ੍ਰਬੰਧ ਕਰਕੇ ਲਿਆਉਣਾ, ਕਿਸੇ ਤੋਂ ਉਧਾਰ ਲੈ ਆਉਣਾ।" ਤੇ ਉਹ ਭਾਈ ਬਥੇਰਾ ਪਿੰਡ 'ਚ ਘੁੰਮਿਆ, ਕਿਸੇ ਨੇ ਉਹਦੀ ਮਦਦ ਨਾ ਕੀਤੀ ਵੀ ਇਹ ਤਾਂ ਪੰਡਤ ਨੇ ਦੱਬ ਰੱਖਿਆ ਹੈ। ਕੁਛ ਲੋਕ ਪੰਡਤ ਦੇ ਜਿਹੜਾ ਸ਼ਿਕਾਰ ਹੋਇਆ ਬੰਦਾ ਹੈ, ਉਹਨੂੰ ਉਹਦੇ ਹੱਥਾਂ 'ਚੋਂ ਕਢਾਉਣ ਦੇ ਵਿੱਚ ਵੀ ਹਾਮੀਦਾਰ ਹੈ ਨਹੀਂ ਸੀ। ਤੇ ਫੇਰ ਭਈ ਉਹਨੇ ਦੁਬਾਰੇ ਮਿਹਨਤ ਕਰਨੀ ਸ਼ੁਰੂ ਕੀਤੀ, ਪਰ ਘਰ ਦੇ ਹਾਲਾਤ ਹੀ ਇਹੋ ਜਿਹੇ ਬਣੇ, ਕਦੇ ਕੋਈ ਬਿਮਾਰੀ, ਕਦੇ ਕਿਵੇਂ, ਤੇ ਉਹਦੇ ਤੋਂ ਸਾਲ ਦੇ ਵਿੱਚ ਉਹ 15 ਰੁਪਈਏ ਮੋੜੇ ਨਾ ਗਏ। ਤੇ ਜਦੋਂ ਮੋੜੇ ਨਾ ਗਏ, ਜਿਹੜਾ ਉਹਦਾ ਹੌਸਲਾ ਸੀ, ਉਹ ਜਮਾਂ ਢਹਿ ਗਿਆ ਤੇ ਉਹ ਨਿਰਾਸ਼ਾ ਦੇ ਵਿੱਚ ਬਦਲ ਗਿਆ ਉਹਦਾ ਹੌਸਲਾ। ਕਹਿੰਦਾ ਵੀ ਜਦੋਂ ਇੰਨੀ ਮਿਹਨਤ ਕਰਕੇ ਰੁਪਈਏ ਮੁੜੇ ਨਹੀਂ, ਕਹਿੰਦਾ ਹੁਣ ਨਹੀਂ ਮੁੜਦੇ। ਜਦੋਂ ਸਿਰ ਤੇ ਪੰਡ ਹੀ ਰੱਖਣੀ ਐ, ਫਿਰ ਕਹਿੰਦਾ ਮਣ ਦੀ ਹੋਈ ਚਾਹੇ ਸਵਾ ਮਣ ਦੀ ਹੋਈ, ਵੀ ਕੋਈ ਫਰਕ ਨਹੀਂ ਪੈਂਦਾ। ਤੇ ਢੇਰੀ ਜਿਹੀ ਢਾਹ ਗਿਆ ਉਹ। ਤੇ ਜਿਹੜੀ ਉਹਦੀ ਮਿਹਨਤ ਸੀ, ਉਹ ਤੋਂ ਉਹਨੂੰ ਨਫ਼ਰਤ ਹੋ ਗਈ ਵੀ ਕੋਈ ਫਾਇਦਾ ਤਾਂ ਹੋਇਆ ਨਹੀਂ ਇੰਨਾ ਖਪੇ ਦਾ। ਕਿਉਂ? ਜਦੋਂ ਮਿਹਨਤ ਮੁੱਲ ਮੋੜਦੀ ਐ, ਉਦੋਂ ਹੀ ਬੰਦੇ ਦਾ ਜੀ ਕਰਦਾ ਐ ਵੀ ਮਿਹਨਤ ਕਰੀਏ, ਹੋਰ ਮਿਹਨਤ ਕਰੀਏ। ਜਦੋਂ 2 ਰੁਪਈਏ ਜੁੜਨ ਲੱਗ ਜਾਣ, ਫਿਰ ਬੰਦਾ ਜੋੜਨ ਵਾਲੇ ਪਾਸੇ ਹੀ ਪੈ ਜਾਂਦਾ ਹੈ। ਜਦੋਂ ਕੁਛ ਪੱਲੇ ਨਾ ਪਵੇ, ਫਿਰ ਗਵਾਉਣ ਲੱਗ ਜਾਂਦਾ ਹੈ। ਤੇ ਉਹਦੀ ਵੀ ਇਹੀ ਹਾਲਤ ਹੋ ਗਈ, ਉਹਦਾ ਗਵਾਉਣ ਵਾਲੇ ਪਾਸੇ ਨੂੰ ਤੁਰ ਪਿਆ ਕੰਮ। ਤੇ ਆਸ ਨਾਲ ਹੀ ਬੰਦਾ ਜਿਉਂਦਾ ਰਹਿੰਦਾ ਹੈ।
ਤੇ ਉਹਦੀ ਆਸ ਹੀ ਟੁੱਟ ਗਈ ਜਦੋਂ, ਫੇਰ ਤਾਂ ਉਹ ਉਲਟ ਰਾਹ ਹੀ ਤੁਰ ਪਿਆ ਜਮਾਂ। ਤੇ ਜਿਹੜਾ ਵੀ ਉਹ ਰੁਪਈਏ 2 ਰੁਪਈਏ ਕਮਾਉਂਦਾ, ਕਦੇ ਉਹਦੇ ਕੱਪੜੇ ਲਿਆਂਦੇ, ਕਦੇ ਖਾਣ ਪੀਣ ਨੂੰ ਲੈ ਲਿਆ। ਕਹਿੰਦਾ, ਆਹੀ ਚੀਜ਼ਾਂ ਨਾਲ ਜਾਣਗੀਆਂ, ਬਾਕੀ ਤਾਂ ਝੂਠ ਹੀ ਹੈ। ਜਿਹੜਾ ਉਹ ਤੰਬਾਕੂ ਛੱਡਿਆ ਸੀ, ਹੁਣ ਉਹਦੇ ਨਾਲ ਨਾਲ ਉਹ ਸ਼ਰਾਬ ਵੀ ਪੀਣ ਲੱਗ ਗਿਆ। ਕਹਿੰਦਾ ਵੀ ਖਾ ਪੀ ਕੇ ਮਰਾਂਗੇ। ਜਦੋਂ ਬੰਦਾ ਆਸ ਹੀ ਛੱਡ ਜੇ, ਫਿਰ ਨਸ਼ੇ ਵਾਲੇ ਪਾਸੇ ਨੂੰ ਵੀ ਤੁਰ ਪੈਂਦਾ ਹੈ। ਹੁਣ ਉਹਨੂੰ ਰੁਪਈਏ ਮੋੜਨ ਦੀ ਕੋਈ ਚਿੰਤਾ ਨਹੀਂ ਸੀ ਵੀ ਉਧਾਰ ਮੋੜਨਾ ਹੈ। ਤੇ ਬਸ ਐਂ ਜਿਉਂਦਾ ਸੀ ਵੀ ਕਿਸੇ ਦੀ ਕੌਡੀ ਨਹੀਂ ਦੇਣੀ। ਤੇ ਪਹਿਲਾਂ ਤਾਂ ਉਹ ਰੋਜ਼ ਕੰਮ ਤੇ ਵੀ ਜਾਂਦਾ, ਫਿਰ ਹੁਣ ਬਹਾਨੇ ਜਿਹੇ ਲੱਭਣ ਲੱਗ ਗਿਆ ਕੰਮ ਤੇ ਨਾ ਜਾਣ ਦੇ। ਤੇ ਬਸ ਚੁੱਪ ਜਿਹੇ ਕਰਕੇ ਜ਼ਿੰਦਗੀ ਕੱਢੀ ਜਾਂਦਾ ਸੀ। ਤੇ ਐਂ ਕਰਦੇ ਕਰਦੇ 3 ਸਾਲ ਬੀਤ ਗਏ। ਤੇ ਉੱਧਰ ਉਹ ਪੰਡਤ ਜੀ ਮਹਾਰਾਜ ਪਹਿਲਾਂ ਵਾਂਗੂ ਹੀ ਜਿਵੇਂ 7 ਸਾਲ ਚੁੱਪ ਰਹੇ ਸੀ, ਉਵੇਂ ਆਹ 3 ਸਾਲ ਵੀ ਚੁੱਪ ਕਰਕੇ ਹੀ ਕੱਢਤੇ। ਕਿਉਂ? ਉਹ ਵੀ ਬਾਹਲਾ ਸ਼ਿਕਾਰੀ ਬੰਦਾ ਸੀ। ਉਹ ਸ਼ਿਕਾਰ ਕਰਨ ਤੋਂ ਪਹਿਲਾਂ ਸ਼ਿਕਾਰ ਨੂੰ ਜਗਾਉਣਾ ਚੰਗਾ ਨਹੀਂ ਸੀ ਮੰਨਦਾ, ਵੀ ਚੁੱਪ ਚਪੀਤੇ ਇਕੱਠਾ ਹੀ ਘੜਾ ਭੰਨਾਂਗੇ। ਤੇ ਐਂ ਭਾਈ 3 ਸਾਲਾਂ ਬਾਅਦ ਉਹ ਜ਼ਿਮੀਂਦਾਰ ਨੂੰ ਪੰਡਤ ਨੇ ਫੇਰ ਸੱਦ ਲਿਆ। ਤੇ ਜਿਹੜੇ ਉਹ 60 ਰੁਪਈਏ ਮੋੜੇ ਸੀ, ਉਹ ਜਮ੍ਹਾਂ ਕਰਕੇ ਵੀ ਉਹ ਜ਼ਿਮੀਂਦਾਰ ਦੇ ਜੁੰਮੇ 120 ਰੁਪਈਏ ਹੋਰ ਨਿਕਲ ਆਏ। ਤੇ ਉਹ ਜ਼ਿਮੀਂਦਾਰ ਤਾਂ ਦੇਖ ਕੇ ਹੱਸਣ ਲੱਗ ਗਿਆ। ਕਹਿੰਦਾ, ਪੰਡਤ ਜੀ, ਆਹ ਜਨਮ 'ਚ ਤਾਂ ਨਹੀਂ, ਕਹਿੰਦਾ, ਮੈਥੋਂ 120 ਰੁਪਈਏ ਹੁਣ ਮੁੜਦੇ। ਕਹਿੰਦਾ, ਹੁਣ ਤਾਂ ਅਗਲੇ ਜਨਮ 'ਚ ਹੀ ਦੇਖਾਂਗੇ। ਉਹ ਪੰਡਤ ਕਹਿੰਦਾ, ਮੈਂ ਤਾਂ ਏਸੇ ਜਨਮ 'ਚ ਹੀ ਤੇਥੋਂ ਲੈਣੇ ਆ, ਮੂਲ ਨਾ ਸਹੀ, ਵਿਆਜ ਤਾਂ ਤੇਥੋਂ ਲੈਣਾ ਹੀ ਲੈਣਾ ਹੈ। ਤੇ ਉਹ ਜ਼ਿਮੀਂਦਾਰ ਕਹਿੰਦਾ, ਮੇਰੇ ਕੋਲ ਤਾਂ ਹੁਣ ਇੱਕ ਬਲਦ ਰਹਿ ਗਿਆ, ਵੀ ਕਹੇ ਤਾਂ ਉਹ ਲੈ ਲੈ। ਤੇ ਉਹ ਪੰਡਤ ਕਹਿੰਦਾ ਵੀ ਮੈਂ ਬਲਦ ਤੋਂ ਕੀ ਲੈਣਾ ਹੈ? ਕਹਿੰਦਾ, ਦੇਣ ਨੂੰ ਤਾਂ ਤੇਰੇ ਕੋਲੇ ਹੋਰ ਵੀ ਬਹੁਤ ਕੁਛ ਹੈ। ਤੇ ਉਹ ਜ਼ਿਮੀਂਦਾਰ ਕਹਿੰਦਾ, ਦੱਸ ਕੀ ਹੈ? ਕਹਿੰਦਾ, ਤੇਰੇ ਕੋਲੇ ਤੂੰ ਹੈ। ਕਹਿੰਦਾ, ਹੋਰ ਵੀ ਕਿਸੇ ਥਾਵੇਂ ਮਜ਼ਦੂਰੀ ਕਰੇਂਗਾ ਹੀ, ਇੱਥੇ ਮੇਰੇ ਕੋਲੇ ਕਰ ਲਾ ਮਜ਼ਦੂਰੀ। ਮੈਨੂੰ ਵੀ ਖੇਤੀ ਵਾਸਤੇ ਬੰਦਾ ਰੱਖਣਾ ਪੈਂਦਾ ਹੈ, ਵੀ ਜਿਹੜਾ ਵਿਆਜ ਹੈ, ਉਹਦੇ ਤੇ ਮੇਰੇ ਲਵੇ ਮਜ਼ਦੂਰੀ ਲੱਗ ਜਾ ਕਰਨ। ਜਦੋਂ ਤੇਰਾ ਲੋਟ ਲੱਗਿਆ, ਉਦੋਂ ਮੂਲ ਮੋੜ ਦੀਂ। ਕਹਿੰਦਾ, ਨਹੀਂ, ਡਾਂਗ ਦੇ ਜ਼ੋਰ ਤੇ ਵੀ ਫਿਰ ਲੱਗਣਾ ਤਾਂ ਤੈਨੂੰ ਇੱਥੇ ਹੀ ਪਊਗਾ, ਵੀ ਹੁਣ ਨਹੀਂ ਕਿਤੇ ਹੋਰ ਤੈਨੂੰ ਕੰਮ ਕਰਨ ਦਿੰਦਾ, ਵੀ ਇੱਥੇ ਹੀ ਕੰਮ ਕਰਨਾ ਪਊ ਤੈਨੂੰ ਮੇਰੇ ਖੇਤ 'ਚ ਹੀ। ਕਹਿੰਦਾ, ਘਰੋਂ ਤੂੰ ਨੰਗਾ ਹੈ। ਕਹਿੰਦਾ, ਕਿਹਦੇ ਇਤਬਾਰ ਤੇ ਇੰਨੇ ਰੁਪਈਏ ਤੇਰੇ ਸਿਰ ਛੱਡ ਦਿਆਂ ਮੈਂ, ਕੱਲ੍ਹ ਨੂੰ ਮਰ ਗਿਆ, ਮੁੰਡਾ ਮੁੱਕਰ ਜੂਗਾ। ਕਹਿੰਦਾ ਜੇ ਹੋਰ ਕਿਤੇ ਮਜ਼ਦੂਰੀ ਕਰੇਗਾ, ਮੈਨੂੰ ਪਤਾ ਤੂੰ ਮੇਰਾ ਆਨਾ ਨਹੀਂ ਮੋੜਨਾ। ਕਿਉਂ ਆਹ ਪਿਛਲੇ 3 ਸਾਲਾਂ 'ਚ ਹੋਰ ਥਾਵੇਂ ਕੰਮ ਕਰਦਾ ਸੀ, ਕੁਛ ਨਹੀਂ ਮੋੜਿਆ ਤੂੰ। ਕਹਿੰਦਾ ਹੁਣ ਨਹੀਂ ਤੈਨੂੰ ਖੁੱਲ੍ਹਾ ਛੱਡਦਾ ਮੈਂ, ਚੁੱਪ ਕਰਕੇ ਕੱਲ੍ਹ ਤੋਂ ਇੱਥੇ ਦਿਹਾੜੀ ਲੱਗ ਜਾ ਕਰਨਾ, ਵਿਆਜ ਵਿਆਜ ਮੁੜੀ ਜਾਊਗਾ। ਤੇ ਉਹ ਜ਼ਿਮੀਂਦਾਰ ਕਹਿੰਦਾ, ਜੇ ਵਿਆਜ ਵਿਆਜ ਤੇ ਕੰਮ ਕਰੂੰਗਾ ਮੈਂ, ਕਹਿੰਦਾ ਫਿਰ ਖਾਊਂਗਾ ਕੀ? ਪੰਡਤ ਕਹਿੰਦਾ ਤੇਰੀ ਘਰ ਵਾਲੀ ਐ, ਜਵਾਕ ਆ, ਕਹਿੰਦਾ ਉਹਨਾਂ ਦੇ ਕੀ ਹੱਥ ਵੱਢੇ ਨੇ? ਕਹਿੰਦਾ ਰਹੀ ਗੱਲ ਤੇਰੇ ਖਾਣ ਦੀ, ਰੋਟੀ ਕਹਿੰਦਾ ਤੈਨੂੰ ਦੇ ਦਿਆ ਕਰੂੰ ਇੱਕ ਡੰਗ ਦੀ, ਤੇ ਆਏ ਸਾਲ ਇੱਕ ਕੰਬਲ ਦੇ ਦਿਆ ਕਰੂੰਗਾ ਉੱਤੇ ਲੈਣ ਨੂੰ। ਹੋਰ ਤਾਂ ਕਹਿੰਦਾ ਤੈਨੂੰ ਚਾਹੀਦਾ ਵੀ ਕੀ ਐ? ਇਹ ਵੀ ਗੱਲ ਸੱਚ ਐ ਵੀ ਦੂਜੇ ਸਾਰੇ ਤੈਨੂੰ 6 ਆਨੇ ਦਿੰਦੇ ਨੇ, ਇੱਥੇ ਤਾਂ ਕਹਿੰਦਾ ਮੈਂ ਇਕੱਲਾ ਵਿਆਜ ਭਰਨ ਨੂੰ ਹੀ ਰੱਖ ਰਿਹਾ ਤੈਨੂੰ, ਇਹ ਵੀ ਤੂੰ ਸ਼ੁਕਰ ਮਨਾ ਕਹਿੰਦਾ ਮੇਰਾ। ਤੇ ਉਹ ਭਾਈ ਖਾਸਾ ਚਿਰ ਸੋਚੀ ਗਿਆ। ਸੋਚ ਕੇ ਕਹਿੰਦਾ ਵੀ ਇਹ ਤਾਂ ਕਹਿੰਦਾ ਸਾਰੀ ਜ਼ਿੰਦਗੀ ਦੀ ਗੁਲਾਮੀ ਹੋ ਗਈ। ਤੇ ਉਹ ਕਹਿੰਦਾ ਚਾਹੇ ਗੁਲਾਮੀ ਸਮਝ, ਚਾਹੇ ਕੁਛ ਮਰਜ਼ੀ ਸਮਝ, ਵੀ ਮੈਂ ਤਾਂ ਮੇਰੇ ਪੈਸੇ ਤੈਥੋਂ ਵਾਪਸ ਲੈ ਕੇ ਹੀ ਰਹੂੰਗਾ। ਵੀ ਹੁਣ ਇਹ ਤਾਂ ਤੇਰੀ ਸੋਚਣ ਸ਼ਕਤੀ ਹੈ, ਵੀ ਇਹਨੂੰ ਕਿਵੇਂ ਮਰਜ਼ੀ ਸੋਚ ਲੈ। ਕਹਿੰਦਾ ਜੇ ਤੂੰ ਮਰ ਗਿਆ, ਤੇਰੇ ਮੁੰਡੇ ਤੋਂ ਭਰਾ ਕੇ ਰਹੂੰ। ਕਹਿੰਦਾ ਜੇ ਉਹ ਵੀ ਨਾ ਰਿਹਾ, ਫੇਰ ਗੱਲ ਵੱਖਰੀ ਹੈ। ਤੇ ਉਹ ਕਹਿੰਦਾ ਵੀ ਹੁਣ ਤਾਂ ਕੋਈ ਰਾਹ ਨਹੀਂ। ਜ਼ਿਮੀਂਦਾਰ ਸੋਚਣ ਲੱਗ ਗਿਆ ਵੀ ਪਿੰਡ ਚੋਂ ਵੀ ਕਿੱਧਰ ਜਾਊਂਗਾ ਭੱਜ ਕੇ, ਵੀ ਨਾ ਗਰੀਬ ਬੰਦੇ ਦੀ ਕੋਈ ਸੁਣਵਾਈ ਕਰੇ, ਵੀ ਇਹਦੇ ਲਈ ਵੀ ਇੰਨੇ ਪੈਸੇ ਨੇ, ਵੀ ਆਪਾਂ ਨੂੰ ਨਹੀਂ ਇਹ ਕਿਸੇ ਪਾਸੇ ਨਿਕਲਣ ਦਿੰਦਾ। ਤੇ ਉਹ ਤਾਂ ਭਾਈ ਦੂਜੇ ਦਿਨ ਉੱਥੇ ਦਿਹਾੜੀ ਤੇ ਜਾਣ ਲੱਗ ਗਿਆ ਉਹਦੇ। ਤੇ ਨਾਲੇ ਸੋਚੇ, ਕਹਿੰਦਾ ਵੀ ਸਵਾ ਸੇਰ ਕਣਕ ਦੇ ਬਦਲੇ ਸਾਰੀ ਜ਼ਿੰਦਗੀ ਦੀ ਗੁਲਾਮੀ ਪੱਲੇ ਪੈ ਗਈ। ਤੇ ਬਸ ਉਹ ਇਹੀ ਚੀਜ਼ ਸੋਚ ਕੇ ਆਪਦੇ ਆਪ ਨੂੰ ਤਸੱਲੀ ਦੇ ਲਿਆ ਕਰੇ ਵੀ ਮੇਰੇ ਪਿਛਲੇ ਜਨਮ ਦੇ ਕਰਮ ਨੇ, ਬਸ ਉਹ ਮੂਹਰੇ ਆਈ ਜਾਂਦੇ ਨੇ। ਤੇ ਇੰਨੀ ਕੁ ਤਸੱਲੀ ਉਹ ਆਪਦੇ ਮਨ ਨੂੰ ਦੇ ਛੱਡਿਆ ਕਰੇ। ਤੇ ਉਹਦੇ ਘਰ ਵਾਲੀ ਨੂੰ ਵੀ ਉਹ ਕੰਮ ਕਰਨੇ ਪੈ ਗਏ ਜਿਹੜੇ ਉਹਨੇ ਸਾਰੀ ਜ਼ਿੰਦਗੀ 'ਚ ਕੀਤੇ ਨਹੀਂ ਸੀ। ਤੇ ਘਰੇ ਭਾਈ ਰੋਟੀ ਵੀ ਨਾ ਪੱਕਦੀ, ਤੇ ਉਹ ਜ਼ਿਮੀਂਦਾਰ ਦੇਖ ਕੇ ਤੜਫਣ ਤੋਂ ਬਿਨਾਂ ਹੋਰ ਕੁਛ ਨਹੀਂ ਸੀ ਕਰ ਸਕਦਾ। ਤੇ ਇਹੀ ਜਿਹੀ ਉਹਦੇ ਤੇ ਕਿਰਪਾ ਹੋਈ ਉਹ ਸਾਧੂ ਦੀ ਜਿਹੜਾ ਰੋਟੀ ਖਾਣ ਆਇਆ ਸੀ। ਸਾਰੀ ਉਮਰ ਵਿਚਾਰੇ ਦੀ ਐਈਂ ਲੰਘ ਗਈ। ਤੇ ਕਰਦੇ ਕਰਦੇ ਇਹੀ ਚੀਜ਼ ਦੇ ਵਿੱਚ ਉਹ ਇਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੇ ਪੰਡਤ ਇੰਨਾ ਨਿਰਦਈ ਨਹੀਂ ਸੀ ਵੀ ਰੱਬ ਦੇ ਘਰ 'ਚ ਉਹਨੂੰ ਜਾ ਕੇ ਤੰਗ ਕਰਦਾ। ਉਹਨੇ ਉਹਦੀ ਬਜਾਏ ਉਹਦੇ ਮੁੰਡੇ ਦੀ ਗਰਦਨ ਫੜ ਲਈ, ਕਹਿੰਦਾ ਤੂੰ ਮੋੜ, ਵੀ ਉਹਨੂੰ ਨਹੀਂ ਹੁਣ ਕੋਈ ਹੋਰ ਦੁੱਖ ਦੇਣਾ। ਤੇ ਉਦੋਂ ਬਾਅਦ ਭਾਈ ਉਹਦਾ ਮੁੰਡਾ ਵੀ ਉਹਨੇ ਉੱਥੇ ਹੀ ਨੌਕਰ ਲਾ ਲਿਆ। ਤੇ ਉਹਦਾ ਉਧਾਰ ਸਾਰੀ ਜ਼ਿੰਦਗੀ ਲਹੂ ਕਿ ਨਾ ਲਹੂ, ਉਹ ਤਾਂ ਰੱਬ ਹੀ ਜਾਣਦਾ ਹੈ। ਤੇ ਕਹਾਣੀ ਭਾਈ ਇੱਥੇ ਹੀ ਸਮਾਪਤ ਹੋ ਗਈ। ਗੱਲ ਕਹਿਣ ਦੀ ਇਹ ਹੈ, ਇੱਕ ਤਾਂ ਵੀ ਜੇ ਆਪਣੇ ਪੈਰ ਝੱਲਦੇ ਨੇ ਤਾਂ ਦਾਨ ਦਿਓ, ਨਹੀਂ ਲੋੜ ਨਹੀਂ ਹੈਗੀ ਕਿਸੇ ਨੂੰ ਕੋਈ ਚੀਜ਼ ਦੇਣ ਦੀ। ਇੱਕ ਹੁੰਦਾ ਹੈ ਵੀ ਜਦੋਂ ਕੋਈ ਚੀਜ਼ ਆਪਾਂ ਲੈਂਦੇ ਦਿੰਦੇ ਹਾਂ, ਆਪਾਂ ਖੁੱਲ੍ਹ ਕੇ ਗੱਲ ਜਿਹੀ ਨਹੀਂ ਕਰਦੇ ਵੀ ਚੱਲ ਦੇਖ ਲਾਂਗੇ। ਉਹ ਦੇਖ ਲਾਂਗੇ ਦਾ ਹੁਣ ਵੀ ਆਪਾਂ ਦੇਖਦੇ ਹਾਂ ਵੀ ਕਈ ਵਾਰੀ ਬਹੁਤ ਭੈੜਾ ਰੌਲਾ ਪੈਂਦਾ ਹੈ, ਜਾਂ ਆਪਾਂ ਕਿਸੇ ਚੀਜ਼ ਦਾ ਭਾਅ ਨਹੀਂ ਕਰਦੇ, ਲੈ ਆਉਂਦੇ ਹਾਂ, ਉਹ ਵੀ ਰੌਲੇ ਵਾਲੀ ਗੱਲ ਹੀ ਹੁੰਦੀ ਹੈ। ਤੇ ਬਾਕੀ ਜੇ ਜ਼ਿਆਦਾ ਨਿਮਕੇ ਵੀ ਆਪਾਂ ਰਹਿੰਦੇ ਹਾਂ ਤਾਂ ਦੁਨੀਆ ਜਿਉਣ ਨਹੀਂ ਦਿੰਦੀ। ਆਪਦਾ ਪ੍ਰਬੰਧ ਕਰਕੇ ਬੰਦਾ ਜਿਹੜਾ ਗਲ ਨੂੰ ਪੈਂਦਾ ਹੈ, ਉਹਦੇ ਤੋਂ ਲੋਕ ਪਿੱਛਾ ਛੁਡਾਉਂਦੇ ਆ, ਨਹੀਂ ਤਾਂ ਗਲ ਨੂੰ ਪੈਂਦੇ ਨੇ। ਤੇ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ ਤੁਸੀਂ, ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।